ਆਓ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਸ਼੍ਰੋਮਣੀ ਅਕਾਲੀ ਦਲ ਤੋਂ ਜਿੱਤ ਪ੍ਰਾਪਤ ਕਰਕੇ ਸੁਖਵਿੰਦਰ ਸਿੰਘ ਸੁੱਖਾ ਜੀ ਪਹੁੰਚੇ ਨੇ, ਸਾਰੇ ਪਿੰਡ ਦਾ ਦੌਰਾ ਕਰ ਰਹੇ ਨੇ।
ਬਲਾਕ ਸੰਮਤੀ ਦੀਆਂ ਵੋਟਾਂ ਦੇ ਵਿੱਚ ਸੁਖਵਿੰਦਰ ਸਿੰਘ ਸੁੱਖਾ ਜੋ ਕਿ ਜਿੱਤ ਪ੍ਰਾਪਤ ਕਰਕੇ ਲੋਕਾਂ ਦਾ ਧੰਨਵਾਦ ਢੋਲ ਧਮੱਕੇ ਨਾਲ ਕਰ ਰਹੇ ਨੇ।
ਭਾਰੀ ਜਿੱਤ ਪ੍ਰਾਪਤ ਕੀਤੀ ਹੈ।
ਨਾਲ ਉਹਨਾਂ ਦੇ ਬਲਵਿੰਦਰ ਸਿੰਘ ਸਰਪੰਚ ਉਹ ਵੀ ਹਾਜ਼ਰ ਨੇ, ਪਰਵਿੰਦਰ ਸਿੰਘ ਪਿੰਦੀ ਸਾਬਕਾ ਸਰਪੰਚ, ਬਰਲਾਜ ਸਿੰਘ ਸਿੱਧੂ ਸਰਪੰਚ, ਮੌਜੂਦਾ ਸਰਪੰਚ ਵੀ ਨਾਲ ਮੌਜੂਦ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸੁਖਵਿੰਦਰ ਸਿੰਘ ਸੁੱਖਾ ਬਹੁਤ ਬਹੁਤ ਧੰਨਵਾਦ ਕਰਦਾ। ਸਰਦਾਰ ਸ਼ਰਨਜੀਤ ਢਿੱਲੋਂ, ਸਿਮਰਨ ਢਿੱਲੋਂ, ਸਰਦਾਰ ਸੁਖਬੀਰ ਸਿੰਘ ਬਾਦਲ, ਇਹ ਹੋਰ ਵੀ ਨੁਮਾਇੰਦੇ ਨੇ ਸਾਹਨੇਵਾਲ ਦੇ ਵਿੱਚ, ਜਿੱਦਾਂ ਜਿਵੇਂ ਜਿੰਦਰ ਸਾਹਨੇਵਾਲ, ਰਾਜਨ ਭਾਟੀਆ, ਰਜੇਸ਼ ਭਾਟੀਆ, ਵੇਦ ਪ੍ਰਕਾਸ਼ ਭਾਟੀਆ, ਮਾਸਟਰ ਅਸ਼ੋਕ ਕੁਮਾਰ ਬਲਾਕ ਸੰਮਤੀ ਸਰਪੰਚ ਪ੍ਰਧਾਨ, ਉਹਨਾਂ ਦਾ ਵੀ ਧੰਨਵਾਦ ਕਰਦੇ ਸੁਖਵਿੰਦਰ ਸਿੰਘ ਸੁੱਖਾ, ਕਿਉਂਕਿ ਉਹਨਾਂ ਨੇ ਬਹੁਤ ਬਹੁਤ ਧੰਨਵਾਦ ਕੀਤਾ ਜਿਨ੍ਹਾਂ ਨੇ ਉਹਨਾਂ ਦੇ ਬੈਕ ਫੁੱਟ ਦੇ ਉੱਤੇ ਬਹੁਤ ਜ਼ਿਆਦਾ ਸਪੋਰਟ ਕੀਤੀ। ਸਰਦਾਰ ਸ਼ਰਨਜੀਤ ਢਿੱਲੋਂ ਦਾ ਬਹੁਤ ਵੱਡਾ ਯੋਗਦਾਨ ਆ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਉਹਨਾਂ ਨੇ ਜਿੱਤ ਪ੍ਰਾਪਤ ਕਰਕੇ ਦਿੱਤੀ। ਤੇ ਬਲਾਕ ਸੰਮਤੀ ਦੀਆਂ ਵੋਟਾਂ ਦੇ ਵਿੱਚ ਸੁਖਵਿੰਦਰ ਸੁੱਖਾ, ਜੋ ਕਿ ਪਹਿਲਾਂ ਵੀ ਸਾਬਕਾ ਸਰਪੰਚ ਰਹੇ ਨੇ, ਪਰਵਿੰਦਰ ਸਿੰਘ ਪਿੰਦੀ ਸਾਬਕਾ ਸਰਪੰਚ ਯੂ ਐਸ ਏ, ਉਹ ਵੀ ਨਾਲ ਹੀ ਨੇ। ਲੋਕਾਂ ਦਾ ਧੰਨਵਾਦ ਕਰ ਰਹੇ ਨੇ ਢੋਲ ਢਮੱਕੇ ਦੇ ਨਾਲ। ਤੇ ਵਧੀਆ ਅਕਾਲੀ ਦਲ ਨੇ ਜੋ ਕਿ ਜਿੱਤ ਪ੍ਰਾਪਤ ਕੀਤੀ ਆ। ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੂਰੀ ਢੋਲ ਢਮੱਕੇ ਨਾਲ ਜਿੱਤ ਪ੍ਰਾਪਤ ਕਰੇਗੀ। ਸਾਡਾ ਵੀਰ, ਯੁਵਾ ਵੀਰ ਸੁਖਵਿੰਦਰ ਸਿੰਘ ਸੁੱਖਾ, ਜੋ ਕਿ ਪੂਰੇ ਜੋਸ਼ ਦੇ ਵਿੱਚ ਇਸ ਟਾਈਮ ਪੂਰਾ ਸਰਗਰਮ ਇਲੈਕਸ਼ਨਾਂ ਦੇ ਰੂਬਰੂ ਹੋ ਰਿਹਾ। ਸਾਡਾ ਪਰਵਿੰਦਰ ਪਿੰਦੀ ਸਰਪੰਚ, ਜੋ ਕਿ ਉਸਨੇ ਆਪਣੇ ਦਿਨ ਰਾਤ ਸੇਵਾ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਖੂਬ ਸੇਵਾ ਨਿਭਾਈ। ਆਓ ਅੱਗੇ ਵੀ ਗੱਲਬਾਤ ਕਰਾਂਗੇ ਇਹਨਾਂ ਨਾਲ, ਲਾਈਵ ਚੱਲ ਰਹੀ ਹੈ ਦੋਸਤੋ। ਅੱਜ ਪਵਿਆਂ ਦੇ ਵਿੱਚ ਰੌਣਕਾਂ ਲੱਗੀਆਂ ਪਈਆਂ ਨੇ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਢੋਲ ਧਮੱਕੇ ਨਾਲ ਸਵਾਗਤ ਹੋ ਰਿਹਾ, ਪੂਰੀ ਜਿੱਤ ਹੋਈ ਆ। ਆਓ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਅੱਗੇ ਨੂੰ ਚੱਲਦੇ ਹਾਂ। ਅੱਜ ਢੋਲ ਧਮੱਕੇ ਵੱਜ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਿੱਤ ਦੇ ਉੱਪਰ। ਸਰਦਾਰ ਸੁਖਬੀਰ ਸਿੰਘ ਬਾਦਲ, ਸ਼ਰਨਜੀਤ ਸਿੰਘ ਢਿੱਲੋਂ, ਸਿਮਰਨ ਢਿੱਲੋਂ, ਉਹਨਾਂ ਦਾ ਧੰਨਵਾਦ ਕਰਦੇ ਹੋਏ ਸੁਖਵਿੰਦਰ ਸਿੰਘ ਸੁੱਖਾ, ਪਰਵਿੰਦਰ ਸਿੰਘ ਪਿੰਦੀ ਸਾਬਕਾ ਸਰਪੰਚ ਯੂ ਐਸ ਏ, ਉਹਨਾਂ ਨੇ ਪੂਰਾ ਧੰਨਵਾਦ ਕੀਤਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ। ਲਾਈਵ ਚੱਲ ਰਿਹਾ ਦੋਸਤੋ, ਆਓ ਦੇਖਦੇ ਹਾਂ ਵੀ ਅੱਗੇ ਵੀ ਅੱਗੇ ਵੀ ਪਿੰਡ ਦਾ ਸੁਧਾਰ ਹੋਏਗਾ। ਇਹਨਾਂ ਦੀ ਨੌਜਵਾਨ ਦੀ ਸੋਚ ਇਹੀ ਆ ਵੀ ਜੋ ਕੰਮ ਹੋਣਗੇ ਡੰਕੇ ਦੀ ਜ਼ੋਰ ਤੇ ਹੋਣਗੇ। ਆਉਣ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਵੀ ਅਕਾਲੀ ਦਲ ਬਾਦਲ ਦੀ ਪੂਰੀ ਜਿੱਤ ਹੋਏਗੀ। ਪੂਰੀ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ।
ਇੱਕ ਸੌ ਦੋ ਸੀਟਾਂ ਲੈ ਕੇ ਜਾਣਗੇ, ਇਹਨਾਂ ਦੀ ਇਹੀ ਉਮੀਦ ਆ। ਪਰਮਿੰਦਰ ਸਿੰਘ ਪਿੰਦੀ, ਸਾਬਕਾ ਸਰਪੰਚ ਯੂ ਐਸ ਏ। ਛੋਟੂ ਹੈਗਾ।
Pb91 ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਸੁਖਵਿੰਦਰ ਸਿੰਘ ਸੁੱਖਾ ਦੀ ਜਿੱਤ, ਭਾਰੀ ਜਿੱਤ ਤੋਂ ਬਾਅਦ ਸਾਰੇ ਪਿੰਡ ਵਿੱਚ ਲੱਡੂ ਵੰਡ ਕੇ, ਭੰਗੜੇ ਪਾ ਕੇ ਲੋਕਾਂ ਦਾ ਧੰਨਵਾਦ ਕਰਨ ਲਈ ਪਹੁੰਚੇ ਨੇ। ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਅੱਗੇ ਸਾਂਝੀਆਂ ਕਰ ਰਹੇ ਹਾਂ। Pb91 ਤੋਂ ਲਾਈਵ ਤਸਵੀਰਾਂ ਤੁਹਾਡੇ ਅੱਗੇ ਸਾਂਝੀਆਂ ਕਰ ਰਹੇ ਹਾਂ। ਸੁਖਵਿੰਦਰ ਸੁੱਖਾ, ਜੋ ਕਿ ਇੱਕ ਭਾਰੀ ਜਿੱਤ ਬਲਾਕ ਦੀਆਂ ਚੋਣਾਂ ਵਿੱਚੋਂ ਲੈ ਕੇ ਜਿੱਤ ਪ੍ਰਾਪਤ ਕੀਤੀ ਹੈ। ਬੜੇ ਹੀ ਢੋਲ ਧਮੱਕੇ ਨਾਲ ਪਿੰਡ ਪਾਵਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕਰਦੇ ਹੋਏ ਪਰਮਿੰਦਰ ਸਿੰਘ ਪੰਦੀ ਪਿੰਦੀ ਤੇ ਸੁਖਵਿੰਦਰ ਸਿੰਘ ਸੁੱਖਾ ਜੀ, ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਲਾਈਵ ਤਸਵੀਰਾਂ ਤੁਹਾਡੇ ਅੱਗੇ ਪੇਸ਼ ਕਰਦੇ ਹਾਂ Pb91 ਤੋਂ ਨਿਊਜ਼ ਚੌਵੀ ਤੋਂ। ਲੋਕਾਂ ਨੇ ਬਹੁਤ ਵੱਡਾ ਫਤਵਾ ਇਹਨਾਂ ਨੂੰ ਦਿੱਤਾ ਹੈ।
ਆਓ ਗੱਲਬਾਤ ਵੀ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ ਕਿ ਸੁ- ਸੁਖਵਿੰਦਰ ਸਿੰਘ ਸੁੱਖਾ ਨੂੰ ਵੱਡੀ ਜਿੱਤ ਪ੍ਰਾਪਤ ਕਰਵਾਈ ਹੈ, ਜੋ ਵੋਟਾਂ ਪਾ ਕੇ ਭਾਰੀ ਬਹੁਮਤ। ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਸੁਖਵਿੰਦਰ ਸਿੰਘ ਸੁੱਖਾ ਤੇ ਪਿੰਦੀ ਸਰਪੰਚ। ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਸਾਂਝੀਆਂ ਕਰਦੇ ਹਾਂ। ਸੁਖਵਿੰਦਰ ਸਿੰਘ ਸੁੱਖਾ।
ਪਰਮਿੰਦਰ ਸਿੰਘ ਪਿੰਦੀ ਤੇ ਸੁਖਵਿੰਦਰ ਸਿੰਘ ਸੁੱਖਾ ਜੀ ਸਾਰੇ ਪਿੰਡ ਦਾ ਧੰਨਵਾਦ ਕਰਨ ਲਈ ਸਾਰੇ ਪਿੰਡ ਦਾ ਦੌਰਾ ਕਰ ਰਹੇ ਹਨ। ਕਹੋਗੇ ਅਹ ਸੁਖਵਿੰਦਰ ਸਿੰਘ ਸੁੱਖਾ ਜੀ ਭਾਰੀ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕਰਕੇ ਆਏ ਨੇ?
ਵੀਰੇ, ਬਹੁਤ ਵਧੀਆ ਜੀ, ਸਾਨੂੰ ਬਹੁਤ ਖੁਸ਼ੀ ਆ।
ਸ਼੍ਰੋਮਣੀ ਅਕਾਲੀ ਦਲ ਨੇ ਅਮ, ਜਿੱਤ ਪ੍ਰਾਪਤ ਕੀਤੀ ਹੈ ਤੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਆਓ ਜੀ, ਅਕਾਲੀ ਦਲ ਜੀ ਸਾਡੀ, ਹਾਂ, ਸਾਡੀ ਆਪਣੀ ਪਾਰਟੀ।
ਬਾਈ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਕੇਵਲ ਸਿੰਘ ਜੀ।
ਕੇਵਲ ਸਿੰਘ। ਬਾਈ ਜੀ, ਕੀ ਕਹਿਣਾ ਚਾਹੋਗੇ ਜੋ ਵੀ ਸੁੱਖੇ ਵੀਰ ਨੇ ਜਿੱਤ ਪ੍ਰਾਪਤ ਕੀਤੀ ਆ ਬਿਆਲੀ ਵੋਟਾਂ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਭਾਰੀ ਜਿੱਤ ਹੋਈ ਆ ਹਰ ਪਿੰਡ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਨੂੰ ਤਾਂ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ। ਸਾਰੇ ਦੋਨੇ ਧੰਨਵਾਦ।
ਬਾਦਲ ਦਾ ਧੰਨਵਾਦ ਹੋ ਰਿਹਾ ਹੈ। ਆਓ ਦੇਖਦੇ ਹਾਂ ਅੱਗੇ ਵੀ ਲਾਈਵ।
Pb ਇਕਾਨਵੇਂ ਤੋਂ ਨਿਊਜ਼ ਚੌਵੀ ਤੋਂ ਸਿੱਧੀ।
ਆਪਣੇ ਪਿੰਡ ਦੇ ਵਿੱਚ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਾਰੀ ਜਿੱਤ ਤੋਂ ਬਾਅਦ ਢੋਲ ਧਮੱਕੇ ਨਾਲ ਤੇ ਭੰਗੜੇ ਪੈ ਰਹੇ ਨੇ।
ਅਕਾਲੀ ਦਲ ਪੂਰੀ ਉਭਰ ਕੇ ਸਪੋਰਟ ਕਰ ਰਹੀ ਹੈ। ਅੱਜ ਹੋਏ ਨੇ ਦਲਜੀਤ ਸਿੰਘ, ਜੀਤ ਕੌਰ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਵੂਮੈਨ ਸੈੱਲ ਦੇ, ਜੋ ਕਿ ਸਾਡੇ ਵਿੱਚ ਦਲਜੀਤ।
ਆਓ ਗੱਲਬਾਤ ਵੀ ਕਰਦੇ ਹਾਂ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ ਸੁਖਵਿੰਦਰ ਸਿੰਘ ਸੁੱਖਾ ਜੀ ਦੀ ਭਾਰੀ ਜਿੱਤ ਹੋ?
ਸੁਖਵਿੰਦਰ ਸਿੰਘ ਸੁੱਖਾ ਜੋ ਵੋਟਾਂ ਦੇ ਵਿੱਚ ਜਿੱਤਾ, ਬਹੁਤ ਅਸੀਂ ਇਹਦਾ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ, ਭੈਣਾਂ ਦਾ, ਵੀਰਾਂ ਦਾ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ, ਇਹਨਾਂ ਨੂੰ ਇੰਨਾ ਵੋਟਾਂ ਦੇ ਨਾਲ ਜਿਤਾਇਆ, ਬਹੁਮਤ ਨਾਲ ਜਿਤਾਇਆ।
ਸਰਦਾਰ ਸ਼ਰਨਜੀਤ ਢਿੱਲੋਂ ਦਾ ਕਿਵੇਂ ਧੰਨਵਾਦ ਕਰਦੇ ਹੋ ਤੁਸੀਂ?
ਸਰਦਾਰ ਸਰਨਜੀਤ ਸਿੰਘ ਢਿੱਲੋਂ ਦਾ ਅਸੀਂ ਇੰਨਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਇੱਕ ਬਿੱਠ ਨਹੀਂ ਲੱਗਣ ਦਿੱਤੀ ਹੈਗੀ, ਕਿ ਉਹ ਹਰ ਇੱਕ ਸਾਡੇ ਇੱਕ ਮਾੜੇ ਜਿਹੇ ਅਸੀਂ ਇੱਕ ਸੱਦਾ ਲਾਉਂਦੇ ਹਾਂ ਤੇ ਢਿੱਲੋਂ ਸਾਹਿਬ ਸਾਡੇ ਕੋਲ ਜਲਦੀ ਪਹੁੰਚ ਜਾਂਦੇ ਆ।
ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਅਪੀਲ ਕਰਨਾ ਚਾਹੁੰਦੇ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੇ ਵੋਟਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਬਹੁਮਤ ਜਿੱਤ ਹੋਊਗੀ। ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਹੁਤ ਹੁੰਜਾ ਫਿਰ ਜਿੱਤ ਕਰੂੰਗੀ। ਸ਼੍ਰੋਮਣੀ ਅਕਾਲੀ ਦਲ ਦਾ ਨਾਅਰਾ ਆ, ਸਾਡੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਆਊ।
ਤੁਸੀਂ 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 ਪ੍ਰਧਾਨ ਹੋ, ਜ਼ਿਲ੍ਹਾ ਪ੍ਰਧਾਨ ਹੋ, ਤੁਸੀਂ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ ਅੱਗੇ ਤੋਂ?
ਅਸੀਂ ਤਾਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿਉਂਕਿ ਜੋ ਆਮ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਣਾਇਆ ਲੋਕਾਂ ਨੇ, ਇਹਨਾਂ ਨੇ ਸਾਡੇ ਨਾਲ ਝੂਠੇ ਵਾਅਦੇ ਕਰਕੇ ਬ- ਦੋ ਇੱਕ ਇੱਕ ਹਜ਼ਾਰ ਰੁਪਈਆ ਅਸੀਂ ਦੇਵਾਂਗੇ ਬੀਬੀਆਂ ਨੂੰ, ਵਾਅਦਾ ਕਰਕੇ ਇਹਨੇ ਝੂਠ ਬੋਲ ਕੇ ਆਪਣੀ ਸਰਕਾਰ ਬਣਾਈ ਸੀਗੀ। ਤੇ ਹੁਣ ਇਸ ਟਾਈਮ ਇਹਨਾਂ ਦੇ ਜਿਹੜਾ ਵੀ ਝੂਠ ਸੀਗਾ ਸਾਰਾ ਸੱਚ ਤੁਹਾਡੇ ਸਾਹਮਣੇ ਹੋ ਗਿਆ। ਜੋ ਅਕਾਲੀ ਦਲ ਦੀ ਅਸੀਂ ਤੁਹਾਡੇ ਸਾਹਮਣੇ ਆ, ਅਕਾਲੀ ਦਲ ਨੇ ਜਿੱਤ ਕੀਤੀ ਆ, ਕਿਉਂਕਿ ਇਹਨਾਂ ਨੇ ਝੂਠ ਬੋਲ ਕੇ ਆਪਣੀਆਂ ਵੋਟਾਂ ਲਈਆਂ ਸੀ। ਗਾਹਾਂ ਨੂੰ ਇਹਨਾਂ ਨੂੰ ਕੋਈ ਵੋਟ ਨਹੀਂ ਇਸ ਤਰ੍ਹਾਂ ਮਿਲਣੀ ਹੈਗੀ। ਜੋ ਵੀ ਅਕਾਲੀ ਦਲ ਦੂਜਾ ਫਿਰ ਜਿੱਤ ਕਰੂੰਗੀ।
ਇਹ ਜਿੱਤ ਤੋਂ ਬਾਅਦ ਪਹਿਲਾ ਕੰਮ ਕੀ ਹੋਏਗਾ ਤੁਹਾਡਾ ਪਿੰਡ ਵਿੱਚ?
ਸਾਡੇ ਜੀ ਜੋ ਵੀ ਪਿੰਡ ਦੇ ਕੰਮ ਨੇ, ਅਸੀਂ ਦੇਖੋ ਜੀ ਜੋ ਵੀ ਸਾਡੀ ਪਹਿਲੀ ਸਰਕਾਰ ਸੀ ਸ਼੍ਰੋਮਣੀ ਅਕਾਲੀ ਦਲ, ਸਰਨਜੀਤ ਸਿੰਘ ਢਿੱਲੋਂ ਐਮਐਲਏ ਸੀਗੇ, ਉਹਨਾਂ ਨੇ ਦੇਖੋ ਜੀ ਪਹਿਲਾਂ ਪੁਲ ਦਾ ਸੀਗਾ, ਪੁਲ ਸੀ ਬਣਾਇਆ, ਹਰ ਇੱਕ ਸਹੂਲਤ ਸ਼ਗਨ ਸਕੀਮ ਸੀ ਜਿਹੜੀ ਇਹ ਬਾਦਲ ਸਾਹਿਬ ਨੇ ਲਾਈ ਸੀਗੀ। ਜੋ ਬੀਬੀਆਂ ਦੇ ਨੀਲੇ ਕਾਰਡ ਸੀ ਉਹ ਵੀ ਸੁਖਬੀਰ ਸਿੰਘ ਬਾਦਲ ਜੀ ਦੇ ਧੰਨਵਾਦ ਕਰਦੇ ਆ, ਸੁਖਬੀਰ ਸਿੰਘ ਬਾਦਲ ਜੀ ਦਾ, ਬਾਦਲ ਸਾਹਿਬ ਦਾ ਧੰਨਵਾਦ ਕੀਤਾ। ਜਿਹੜੀਆਂ ਉਹਨਾਂ ਨੇ ਸਕੀਮਾਂ ਸੀਗੀਆਂ, ਪੈਨਸ਼ਨਾਂ ਸੀਗੀਆਂ, ਨੀਲੇ ਕਾਰਡ ਸੀ, ਹਰ ਇੱਕ ਸਹੂਲਤ ਉਹਨਾਂ ਨੇ ਦਿੱਤੀ ਸੀਗੀ। ਕਿ ਉਹ ਸਾਨੂੰ ਕੋਈ ਵੀ ਆਮ ਪਾਰਟੀ ਵਾਲਾ ਬੰਦਾ ਕਹਿ ਵੀ ਦਵੇ ਵੀ ਆਹ ਸਹੂਲਤ ਕੋਈ ਉਹਨਾਂ ਨੇ ਦਿੱਤੀ ਹੈ, ਕੋਈ ਸਹੂਲਤ ਨਹੀਂ।
ਪਿੰਡ ਦਾ ਵਿਕਾਸ ਕੀ ਹੋਵੇਗਾ ਤੁਹਾਡਾ ਪਹਿਲਾ?
ਹਜ਼ਾਰ
ਹਾਂਜੀ,
ਪਿੰਡ ਪਿੰਡ 'ਚ ਕਿਹੜਾ ਵਿਕਾਸ ਹੋਏਗਾ ਤੁਹਾਡਾ?
ਪਿੰਡ ਦਾ ਵਿਕਾਸ ਹੋਏਗਾ ਜਿਹੜਾ ਵੀ ਕੋਈ ਸਾਡਾ ਜੋ ਵੀ ਵਿਕਾਸ ਸਾਨੂੰ ਕਹਿਣਗੇ ਪਿੰਡ ਦੇ ਲੋਕ ਵੀ ਆਹ ਸਾਡਾ ਪਹਿਲੇ ਤੌਰ ਤੇ ਕੰਮ ਹੋਣਾ ਚਾਹੀਦਾ ਸੀ, ਉਹ ਕੰਮ ਹੋਣਾ।
ਜੋ ਹਜ਼ਾਰ ਰੁਪਇਆ ਦੇਣ ਦਾ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ, ਉਹ ਮੈਡਮ ਪੂਰਾ ਹੋ ਗਿਆ ਤੁਹਾਡਾ?
ਨਹੀਂ ਜੀ, ਸਾਨੂੰ ਕੋਈ ਵਾਅਦਾ ਨਹੀਂ ਉਹਨਾਂ ਨੇ ਜਿਹੜਾ ਕੀਤਾ ਸੀ, ਝੂਠ ਬੋਲੇ ਸੀਗੇ। ਸਾਨੂੰ ਬੀਬੀਆਂ ਨੂੰ ਮਗਰ ਲਾ ਲਿਆ ਉਹਨਾਂ ਨੇ ਵੀ ਤੁਹਾਨੂੰ ਅਸੀਂ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਸਾਨੂੰ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦਿੱਤਾ ਨਹੀਂ ਹੈਗਾ।
ਉਹ ਤਾਂ ਕਹਿ ਰਹੇ ਨੇ ਵੀ ਮਾਰਚ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਪੂਰਾ ਦੇਵਾਂਗੇ ਅਸੀਂ।
ਕਿੱਥੋਂ ਦੇਣਗੇ? ਪੈਸਾ ਨਹੀਂ ਹੈਗਾ ਉਹਨਾਂ ਕੋਲ, ਦੇ- ਦੇਣਗੇ ਕਿੱਥੋਂ?
ਨਹੀਂ,
ਸਾਡੇ ਪਿੰਡ ਦੇ ਵਿੱਚ ਮੁੰਡੀਆ ਸਾਹਿਬ ਚਾਰ ਸਾਲ ਉਹਨਾਂ ਨੂੰ ਹੋ ਗਏ ਸਾਡੇ ਪਿੰਡ ਚ ਆਏ ਨਹੀਂ, ਇੱਕ ਦਿਨ ਰਾਤ ਨੂੰ ਆ ਕੇ ਗਏ ਨੇ। ਸਾਡੇ ਪਿੰਡ ਦੇ ਵਿੱਚ ਮੁੰਡੀਆ ਸਾਹਿਬ ਅਜੇ ਤੱਕ ਆਏ ਨਹੀਂ।
ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਭਗਵੰਤ ਮਾਨ ਨੂੰ? ਸੀਐਮ ਸਾਹਿਬ ਨੇ, ਹੁਣ ਮੌਜੂਦਾ ਸੀਐਮ ਸਾਹਿਬ ਨੇ, ਆਪਣੇ ਸੀਐਮ ਸਾਹਿਬ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਜਿਵੇਂ ਵੀ ਬੀਬੀਆਂ ਦਾ ਹਜ਼ਾਰ ਹਜ਼ਾਰ ਪਾਉਣ ਰੁਪਈਆ ਪਾਉਣ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਹੁਣ ਤਾਂ ਦੇਸ਼ ਨੂੰ ਉਹਨਾਂ ਤੋਂ ਕੀ ਨਾ ਤਾਂ ਹਜ਼ਾਰ ਰੁਪਏ ਅਸੀਂ ਲੈਣਾ ਆ ਤੇ ਨਾ ਉਹਨਾਂ ਤੇ ਦੇ ਹੋਣਾ ਆ। ਇਹ ਤਾਂ ਜੋ ਸਾਡੀ ਸਰਕਾਰ ਆਊਗੀ, ਸ਼੍ਰੋਮਣੀ ਅਕਾਲੀ ਦਲ ਸਰਕਾਰ ਆਊਗੀ, ਜੋ ਵੀ ਬੀਬੀਆਂ ਦੇ ਵਾਅਦੇ ਨੇ, ਜੋ ਵੀ ਕੋਈ ਵੀ ਕੰਮ ਹੋਵੇ ਬੀਬੀਆਂ ਦੇ ਪਹਿਲੇ ਆਧਾਰ ਤੇ ਅਸੀਂ ਕੰਮ ਕਰਾਂਗੇ।
ਇਹ ਮੈਡਮ ਦਲਜੀਤ ਕੌਰ ਸੀਗਾ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ, ਨਾਲ ਸੁਖਵਿੰਦਰ ਪਰਵਿੰਦਰ ਸਿੰਘ ਪਿੰਦੀ, ਸਾਬਕਾ ਸਰਪੰਚ ਯੂ ਐਸ ਏ, ਨਾਲ ਸੁਖਵਿੰਦਰ ਸਿੰਘ ਸੁੱਖਾ। ਭਾਰੀ ਜਿੱਤ ਤੋਂ ਬਾਅਦ ਇਹ ਬੀਬੀ ਦਲਜੀਤ ਕੌਰ ਨਾਲ ਗੱਲਬਾਤ ਹੋ ਰਹੀ ਸੀ ਸਾਡੀ। ਦੇਖਦੇ ਰਹੋ ਅੰਸ਼ ਟੀਵੀ ਤੋਂ ਪੱਤਰਕਾਰ ਸੋਨੂ ਭਾਟੀਆ ਦੀ ਰਿਪੋਰਟ।
ਸਰਦਾਰ ਸਰਬਜੀਤ ਸਿੰਘ ਢਿੱਲੋਂ, ਸਰਬਜੀਤ ਸਿੰਘ ਢਿੱਲੋਂ ਜਿੰਦਾਬਾਦ। ਸਰਦਾਰ ਸੁਖਵਿੰਦਰ ਸਿੰਘ ਸੁੱਖਾ ਜਿੰਦਾਬਾਦ। ਸਰਦਾਰ ਸੁਖਵਿੰਦਰ ਸਿੰਘ ਸੁੱਖਾ ਜਿੰਦਾਬਾਦ। ਸਰਦਾਰ ਪਰਵਿੰਦਰ ਸਿੰਘ ਸਰਦਾਰ ਪਰਵਿੰਦਰ ਸਿੰਘ ਪਿੰਦੀ ਜਿੰਦਾਬਾਦ। ਬੋਲੇ ਸੋਨਿਆ।
ਵਾਹ ਸਰਪੰਚ, ਵਾਹ ਸਰਪੰਚ।
ਚਾਬੀ ਕਿੱਥੇ, ਮੋਢਾ ਕਿੱਥੇ ਆ?
ਚਲਾਓ ਨਾ ਡੀਆ।